ਜਵਾਕ ਨੇ ਇਹ ਸਾਡੀ ਬੋਲੀ ਤੋਂ ਵੀ ਦੂਰ, ਇਹ ਵੀ ਸਾਡਾ ਦੁਖਾਂਤ ਆ, ਇਤਿਹਾਸ ਤੋਂ ਵੀ ਦੂਰ ਹੋ ਰਹੇ ਆ ਤੇ ਨਾਲ ਤੁਸੀਂ ਮੋਬਾਈਲਾਂ ਨਾਲ ਜੋੜੀ ਜਾਂਦੇ ਹੋ। ਦੇਖੋ, ਜਿੰਨਾ ਅੱਜ ਜਵਾਨੀ ਨੂੰ ਨਸ਼ਾ ਖਾ ਰਿਹਾ ਤੇ ਜਵਾਕਾਂ ਨੂੰ ਮੋਬਾਈਲ ਖਾ ਰਿਹਾ, ਇਹ ਵੀ ਐਡਿਕਟ ਹੋ ਰਿਹਾ ਜਵਾਕ ਸਾਡੇ ਇਹਨਾਂ ਚੀਜ਼ਾਂ ਦੇ। ਤਾਂ ਇਹ ਤੇ ਵੀ ਖਿਆਲ ਰੱਖੋ ਵੀ ਅਸੀਂ ਨਾ ਮੋਬਾਈਲਾਂ ਤੋਂ ਵੀ ਦੂਰ। ਆਮ ਤੌਰ ਤੇ ਮਾਵਾਂ ਦਾ ਰੁਝਾਨ ਹੁੰਦਾ, ਰੋਟੀ ਨਹੀਂ ਖਾਂਦਾ ਜਵਾਕ, ਮੋਬਾਈਲ ਦੇ ਦਿੰਦੀਆਂ ਨੇ। ਵੈਸੇ ਹੀ ਡਾਕਟਰ ਵੀ ਦੱਸਦੇ ਭਾਈ, ਜਿਹੜਾ ਜਵਾਕ ਰੋਟੀ ਖਾਂਦੇ ਪੀਂਦੇ ਮੋਬਾਈਲ ਦੇ, ਉਹਨੂੰ ਰੋਟੀ ਲੱਗਦੀ ਨਹੀਂ। ਤੁਹਾਡੀ ਜ਼ਿੰਮੇਵਾਰੀ ਵੱਡੀ ਹੈ, ਕਿਉਂਕਿ ਤੁਸੀਂ ਬੰਦਾ ਤਾਂ ਬੱਚੇ ਨੂੰ ਕਦੇ ਮੰਨ ਲਓ ਆਥਣੇ ਆ ਕੇ ਮਿਲਦਾ, ਕੋਈ ਕੰਮ ਕਰਦਾ, ਮਾਂ ਨੇ ਕੋਲੇ, ਤਾਂ ਉਹਨਾਂ ਬੱਚਿਆਂ ਨੂੰ ਪੰਜਾਬ ਨਾਲ ਵੀ ਮੋਹ ਪਵਾਓ। ਆਪਾਂ ਦੁਆਬੇ 'ਚ ਖੜ੍ਹੇ ਹਾਂ, ਬੀਬੀਆਂ ਦੁਆਬੇ ਦੀਆਂ ਖਾਸੀਆਂ ਭੈਣਾਂ, ਹਨਾ? ਤਾਂ ਦੁਆਬਾ ਬਾਹਰ ਬਹੁਤ ਹੈ। ਹੁਣ ਇਹ ਇੱਧਰ ਦੁਆਬੇ 'ਚ ਆ ਕੇ ਤਾਂ ਐਂ ਲੱਗਦਾ ਵੀ ਪਤਾ ਨਹੀਂ ਕਿੱਥੇ ਉਜਾੜ 'ਚ ਆ ਗਏ। ਤੁਹਾਡੇ ਲੋਕਾਂ ਦੇ 2-2, 4-4 ਕਰੋੜ ਦੇ ਘਰ ਪਏ ਆ, ਜਿੰਦੇ ਲੱਗੇ ਆ, ਜ਼ਮੀਨਾਂ ਵੇਚੀ ਜਾਂਦੇ ਆ। ਉਹਨਾਂ ਨੂੰ ਜਿਹੜੇ ਤੁਹਾਡੇ ਦੁਆਬੇ ਦੇ ਰਿਸ਼ਤੇਦਾਰ ਕੋਈ ਬਾਹਰ ਗਏ ਆ, ਕੋਈ ਜਾਣ ਪਛਾਣ ਦੇ, ਕੋਈ ਪਿੰਡ ਵਾਲੇ, ਉਹਨੂੰ ਕਹੇ ਯਾਰ ਮੁੜ ਕੇ। ਦੇਖੋ, ਤੁਹਾਨੂੰ ਮੈਂ ਇੱਕ ਗੱਲ ਸਾਫ਼ ਦੱਸਦਾ, ਜਿਹੜਾ ਬੰਦਾ ਧਰਤੀ ਤੋਂ ਮੁੱਖ ਮੋੜ ਕੇ ਭੱਜ ਗਿਆ, ਉਹਨੂੰ ਕਿਤੇ ਢੋਈ ਨਹੀਂ ਮਿਲਣੀ। ਹੁਣ ਆਹ ਇਸ ਤਰ੍ਹਾਂ ਮੈਂ ਗੱਲ ਕੀਤੀ ਸੀਗੀ, ਆ 4000 ਕਿੱਲਾ ਜਿਹੜਾ ਤੁਹਾਡੇ ਲੋਕਾਂ ਨੇ ਵੇਚਿਆ।
ਹਾਂਜੀ, ਹਾਂਜੀ। ਲਵਲੀ ਬਣੀ ਹੋਈ ਆ ਸਾਰੀ।
AGI ਹੈ ਕਿ SGI ਹੈ, ਕੌਣ ਆ, ਇਹ ਲਈ ਜਾਂਦੇ ਆ। ਹਾਂਜੀ। ਵੇਚ ਤਾਂ ਆਪਾਂ ਹੀ ਰਹੇ ਹਾਂ ਧਰਤੀ। ਤੇ ਅੱਗੇ ਅੱਗੇ ਧਰਤੀ ਨੂੰ ਅਸੀਂ ਮਾਂ ਮੰਨਦੇ ਹਾਂ। ਗੁਰਬਾਣੀ ਅੱਜ ਵੀ ਕਹਿੰਦੇ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤੀ। ਅੱਜ ਲੋਕ ਨਾ ਧਰਤੀ ਨੂੰ ਮਾਂ ਮੰਨਦੇ ਆ, ਨਾ ਪਾਣੀ ਨੂੰ ਪਿਓ ਤੇ ਨਾ ਹਵਾ ਨੂੰ ਗੁਰੂ ਮੰਨਦੇ ਆ। ਆਪਾਂ ਤਿੰਨੇ ਹੀ ਖਤਮ ਕਰੀ ਜਾਂਦੇ ਆ। ਇਹ ਧਰਤੀ ਖਾਤਰ ਮੈਂ ਸਟੇਜ ਤੋਂ ਬੋਲਿਆ ਵੀ ਆਪਣੀਆਂ ਸੋਡੀਆਂ ਜਿਹੜੀਆਂ ਵੱਡ ਵਡੇਰੀਆਂ ਸੀਗੀਆਂ ਮਾਵਾਂ, ਉਹਨਾਂ ਨੇ ਟੋਟੇ ਕਰਕੇ ਬੱਚਿਆਂ ਦੇ ਝੋਲੀ 'ਚ ਪਵਾ ਦਿੱਤੀ, ਧਰਤੀ ਨਹੀਂ ਛੱਡੀ। ਸਾਨੂੰ ਜੰਗਲਾਂ 'ਚ ਜਾਣਾ ਪੈ ਗਿਆ, ਘੋੜਿਆਂ ਦੀਆਂ ਕਾਠੀਆਂ ਤੇ ਸੌਣਾ ਪੈ ਗਿਆ, ਹੁੱਕੇ ਪਾਣੀ ਪੀਣੇ ਪੈ ਗਏ, ਪੱਤੇ ਖਾ ਕੇ ਗੁਜ਼ਾਰੇ ਕਰਨੇ ਪੈ ਗਏ, ਪਰ ਆਪਾਂ ਧਰਤੀ ਤੋਂ ਦਾਅਵਾ ਨਹੀਂ ਛੱਡਿਆ। ਅਸੀਂ ਪਾਤਸ਼ਾਹੀ ਦਾਅਵੇ ਦੀ ਗੱਲ ਕਰਦੇ ਹਾਂ। ਜੇ ਅਸੀਂ ਧਰਤੀ ਤੋਂ ਦਾਅਵਾ ਛੱਡ ਕੇ ਪਾਤਸ਼ਾਹੀ ਦਾਅਵਾ ਕਿੱਥੇ ਹੋਣਾ? ਇਹੀ ਉਹ ਛਡਾਉਣਾ ਚਾਹੁੰਦੇ ਆ। ਤਾਂ ਇਹੀ ਮੈਂ ਬੋਲਿਆ ਸੀ, ਤੁਹਾਨੂੰ ਤਾਂ ਜ਼ਮੀਨ ਦੇ ਬਰਾਬਰ ਮਿੱਟੀ ਤੋਲ ਲਿਓ, ਉਹਦੇ ਬਰਾਬਰ ਪੈਸੇ ਤੋਲ ਦੇਣਗੇ।
ਹਾਂਜੀ, ਸਹੀ ਗੱਲ ਹੈ।
ਪੈਸੇ ਦੀ ਨਹੀਂ ਉਹਨਾਂ ਕੋਲ ਕਮੀ ਹੈਗੀ, ਮਸਲਾ ਧਰਤੀ ਤੋਂ ਕਿਸੇ ਵੀ ਤਰੀਕੇ ਨਾਲ ਲੈਣੀ। ਤੋ ਖਾਸ ਕਰਕੇ ਮੇਰੇ ਦੁਆਬੇ ਵਾਲੀਆਂ ਮਾਵਾਂ ਨੂੰ, ਭੈਣਾਂ ਨੂੰ ਬੇਨਤੀ ਆ, ਆਪਣੇ ਬਾਹਰ ਗਏ ਜਿੰਨੇ ਤੁਹਾਡੇ ਰਿਸ਼ਤੇਦਾਰ ਸੱਜਣ ਕੋਈ ਜਾਣ ਪਛਾਣ ਵਾਲੇ ਆ, ਉਹਨਾਂ ਨੂੰ ਕਹੋ ਭਾਈ ਮੁੜ ਕੇ ਆਓ, ਕਮਾਈਆਂ ਕਰੋ ਤੇ ਇੱਥੇ ਆਓ, ਆਪਣੇ ਜਵਾਕਾਂ ਨੂੰ ਪੜ੍ਹਨ ਇੱਥੇ ਲਾਓ। ਹੁਣ ਬਾਹਰਲੇ ਪਤਾ ਕੀ ਕਰਦੇ ਆ, ਸਾਡਾ ਜਵਾਕ ਜੀ ਪੰਜਾਬੀ ਬਹੁਤ ਸੋਹਣੀ ਬੋਲਦਾ, ਸਾਡਾ ਜਵਾਕ ਗੁਰਦੁਆਰੇ ਜਾਂਦਾ ਹੈ, ਸਿੱਖੀ ਨਾਲ ਜੁੜਿਆ ਹੈ, ਦਮਾਲਾ ਬੰਨ੍ਹਦਾ, ਸਾਡੀ ਕੁੜੀ ਵੀ ਕੇਸਕੀ ਬੰਨ੍ਹਦੀ ਹੈ। ਜਿੰਨਾ ਚਿਰ ਬੱਚੇ ਦਾ ਮਿੱਟੀ ਨਾਲ ਮੋਹ ਨਹੀਂ ਪੈਂਦਾ, ਓਨਾ ਚਿਰ ਉਹ ਕਿਸੇ ਕੌਮ ਦਾ ਬਣ ਹੀ ਨਹੀਂ ਸਕਦਾ। ਇਹ ਗੱਲ ਚੇਤੇ ਰੱਖੋ। ਆਪਾਂ ਨੂੰ ਮੋਹ ਇਸ ਕਰਕੇ ਆਪਾਂ ਧਰਤੀ ਤੇ ਜੰਮੇ ਹਾਂ। ਸਾਡਾ ਬਚਪਨ ਇਹਨਾਂ ਗਲੀਆਂ 'ਚ ਹੀ ਹੈ, ਸਾਡੀਆਂ ਜਵਾਨੀਆਂ ਇਹਨਾਂ ਕਾਲਜਾਂ ਯੂਨੀਵਰਸਿਟੀਆਂ 'ਚ ਨਿਕਲੀਆਂ, ਇਹਨਾਂ ਪਿੰਡਾਂ 'ਚ ਆਪਾਂ ਇਹਨਾਂ ਖੇਤਾਂ ਨਾਲ ਮੋਹ ਹੈ। ਹੁਣ ਅੱਜ ਕੱਲ੍ਹ ਦੇ ਜੰਮਿਆਂ ਨੂੰ ਤਾਂ ਆਪਣਾ ਖੇਤਾਂ ਦਾ ਨਹੀਂ ਪਤਾ ਵੀ ਕਿੱਥੇ ਵੱਟ ਹੈ, ਕਿਹੜੀ ਮੋਟਰ ਹੈ, ਕਿੱਥੇ ਖੂਹ ਹੈ, ਹਨਾ। ਇਸ ਕਰਕੇ ਇੰਨੀਆਂ ਕੁ ਬੇਨਤੀਆਂ ਮੇਰੀਆਂ ਕਬੂਲ ਕਰਿਓ। ਮਿਲਣੀ ਨਹੀਂ ਹੈ, ਆਪਾਂ ਤਾਂ ਭਾਗਾਂ ਵਾਲੇ ਹਾਂ, ਪਤਾ ਨਹੀਂ ਕਿਹੜੇ ਕਰਮ ਚੰਗੇ ਕੀਤੇ ਹੋਣੇ ਵੀ ਇਹ ਧਰਤੀ ਤੇ ਜੰਮ ਪਏ ਆ। ਜਾ ਕੇ ਦੇਖਿਓ, ਮੈਂ ਜਿੰਨੇ ਵੀ ਇੱਥੇ ਬਾਹਰਲੀਆਂ ਧਰਤੀਆਂ ਦੇ ਉੱਤੇ ਲੋਕ ਆਉਂਦੇ ਆ, ਉਹ ਕਹਿੰਦੇ ਸਾਰੀ ਦੁਨੀਆ ਘੁੰਮੀ ਆ, ਪੰਜਾਬ ਵਰਗੀ ਧਰਤੀ। ਤੇ ਸਾਨੂੰ ਇਹ ਧਰਤੀ ਤੋਂ ਪਤਾ ਨਹੀਂ ਅਸੀਂ ਕਿਉਂ ਨਿਰਮੋਹੇ ਹੋ ਗਏ ਹਾਂ। ਚੰਗਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।